ਪਟਿਆਰਾ ਚ ਗੁੰਡਾਗਰਦੀ ਕਰਨ ਵਾਲੇ ਲੋਕਾਂ ਦੇ ਹੌਸਲੇ ਬਲੰਦ ਪੁਲਿਸ ਤੇ ਕੀਤਾ ਹਮਲਾ ਸੀਸੀਟੀਵੀ ਚ ਹੋਏ ਕੈਦ ਪਟਿਆਰਾ ਨੇੜੇ ਮਿੰਨੀ ਬਾਜ਼ਾਰ ਵਿੱਚ ਦਿਨ ਦਿਹਾੜੇ 2:00 ਤੋਂ 25 ਵਜੇ ਤੱਕ ਕੱਪੜਿਆਂ ਦੀ ਦੁਕਾਨ ਤੇ ਹਮਲਾਵਰਾਂ ਨੇ ਹਮਲਾ ਕੀਤਾ ਸੀਸੀਟੀਵੀ ਫੁਟੇਜ ਚ ਕੈਦ ਹੋ ਗਏ ਹਮਲਾਵਰਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆ ਕੱਪੜਿਆਂ ਦੀ ਦੁਕਾਨ ਤੇ ਮਾਲਕ ਤਰਨਵੀਰ ਸਿੰਘ ਨੇ ਜਾਣਕਾਰੀ ਦਿੱੰ데요 ਦੱਸਿਆ ਕਿ ਐਤਵਾਰ ਹੋਣ ਕਰਕੇ ਰੋਡ ਮਿੰਨੀ ਬਾਜ਼ਾਰ ਵੱਲ ਜਾਣ ਵਾਲੀ ਭੀੜ ਹੈ ਵਿਅਕਤੀ ਨੇ ਇੱਥੇ ਸੜਕ ਤੇ ਮੋਟਰਸਾਈਕਲ ਵੀ ਖੜਾ ਕੀਤਾ ਜਿਸ ਤੇ ਮੈਲਸ ਨੂੰ ਮੋਟਰਸਾਈਕਲ ਸਾਈਡ ਤੇ ਪਾਰਕ ਕਰਨ ਲਈ ਵੀ ਕਿਹਾ ਤਾਂ ਵਿਅਕਤੀ ਨੇ ਕਿਹਾ ਮੈਂ ਅਕਾਲੀ ਦਲ ਦਾ ਮੁਖੀ ਆ ਇੱਥੇ ਹੀ ਪਾਰਕ ਕਰਾਂਗਾ ਕੁਝ ਸਮੇਂ ਬਾਅਦ ਉਹ ਆਪਣੇ ਨਾਲ 20 ਤੋਂ 25 ਵਿਅਕਤੀਆਂ ਨੇ ਮਿਲ ਕੇ ਮੇਰੀ ਦੁਕਾਨ ਤੇ ਹਮਲਾ ਕਰ ਦਿੱਤਾ ਸਹੀ ਗੱਲ ਕਰਨ ਤੋਂ ਬਾਅਦ ਮੇਰਾ ਭਤੀਜਾ ਸਾਇਲ ਜ਼ਖਮੀ ਹੋ ਗਿਆ ਹਮਲਾਵਰਾਂ ਦੇ ਹੱਤਾਂ 'ਚ ਤੇਜ਼ ਤਾਰ ਹਥਿਆਰ ਸਨ ਹਮਲਾਵਰ ਨੇ ਮੇਰੇ ਤੇ ਵੀ ਹਮਲਾ ਕਰ ਦਿੱਤਾ ਮੇਰੇ ਸਿਰ ਤੇ ਵੀ ਬਾਲਟੀ ਨਾਲ ਵਾਰ ਕਰ ਦਿੱਤਾ ਸੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਅਜਿਹੇ ਹਮਲਾਵਰਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉੱਥੇ ਹੀ ਪੁਲਿਸ ਨੇ ਕਿਹਾ ਸੀ ਸੀਸੀਟੀਵੀ ਫੁਟੇਜ ਨੂੰ ਸਕੈਨ ਕਰ ਰਹੇ ਹਾਂ ਉਹਨਾਂ ਦੇ ਬਿਆਨ ਲੈ ਕੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਹਾਂ ਸਰ ਕੀ ਨਾਮ ਹੈ ਮੇਰਾ ਨਾਮ ਧਰਮਵੀਰ ਹੈ ਜੀ ਉਹ ਪੋਲਾ ਇਹ ਕਿਤੇ ਨਹੀਂ ਟੱਕਲੀ ਮੁੜਕ ਤੇਰੀਆਂ ਮੋਲਾਂ ਜਿਹੜੀ ਲੜਾਈ ਝਗੜਾ ਹੋਇਆ ਕਿ ਟਾਈਮ ਕੀ ਸੀ ਤੇ ਮਾਮਲਾ ਕੀ ਸੀ ਟਾਈਮ ਸੀਗਾ ਜੀ 2 ਤੋਂ 3 ਵੇ ਦੇ ਵਿਚ ਵਿੱਚ ਤੇ ਮੈਂ ਗਲੀ ਗਨੁੱਕਰ ਤੇ ਮੇਰੇ ਮੁੰਡਾ ਕਹਿੰਦਾ ਜੀ ਸਕੂਟਰ ਸਾਈਡ ਤੇ ਨਹੀਂ ਕਰਦਾ ਮੈਂ ਬਾਹਰ ਗਿਆ ਜੀ ਉਹਨੇ ਕਿਹਾ ਸਕੂਟਰ ਸਾਈਡ ਤੇ ਕਰ ਲੈ ਉਹ ਕਹਿੰਦਾ ਮੈਂ ਨਹੀਂ ਕਰਦਾ ਜੀ ਮੈਂ ਉਹਨੂੰ ਕਹਾਂ ਸਾਈਡ ਤੇ ਕਰ ਲੈ ਉਹ ਕਹਿੰਦਾ ਮੈਂ ਨਹੀਂ ਕਰਦਾ ਮੇਰਾ ਉਲਟਪਟਾਕ ਬੋਲਣ ਲੱਗ ਗਿਆ ਜੀ ਗਲਤ ਤੇ ਮੈਨੂੰ ਕਹਿੰਦਾ ਮੈਂ ਕਾਲੀ ਦਲ ਦਾ ਪ੍ਰਧਾਨ ਹੈ ਜੀ ਮੈਂ ਕਹਿੰਦਾ ਵੀਰੇ ਸਿਰ ਤੇ ਕਰ ਲੈ ਫਿਰ ਮੈਨੂੰ ਕਹਣਾ ਤੂੰ ਕੋਡਾ ਉਹਨਾਂ ਆਇਆ ਮੈਂ ਕਹਾਂ ਤੂੰ ਹਾਂ ਮੈਂ ਕੋਡਾ ਦਬਦਮਾ ਆਇਆ ਮੈਂ ਉਹਨਾਂ ਨੇ ਗੱਲ ਕਹੀ ਉਹ ਉਹਨੇ ਜੀ ਥੋੜੀ ਦੇਰ ਬਾਅਦ 20-25 ਬੰਦੇ ਭਲਾ ਕੇ ਮੇਰੀ ਦੁਕਾਨ ਦੇ ਬਾਹਰ ਲਿਆਇਆ ਜੀ ਮੈਂ ਦੁਕਾਨ ਤੋਂ ਬਾਹਰ ਨਿਕਲਿਆ ਮੈਂ ਕਹਾਂ ਜੀ ਤੁਸੀਂ ਕੀ ਕਰਨਾ ਆਏ ਹੋ ਕਹਿੰਦਾ ਤੂੰ ਤੂੰ ਕੋਡਾ ਦਬਦਮਾ ਆਇਆ ਮੈਂ ਕਹਾਂ ਹਾਂ ਜੀ ਮੈਨੂੰ ਇਕੱਲੇ ਨੂੰ ਪੈ ਗਿਆ ਜੀ ਟੁੱਟ ਕੇ ਜਿੱਥੇ ਮੈਂ ਇਕੱਲਾ ਸੀਗਾ ਜੀ ਉਹਨਾਂ ਦੇ ਹੱਥਾਂ 'ਚ ਡਾਂਗਾ ਸੀ ਕਿਰਪਾਨ ਸੀ ਜੀ ਛੂਰਾ ਸੀਗਾ ਤੇ ਖਾਲੀ ਬੋਤਲ ਲੈ ਕੇ ਆਇਆ ਸੀ ਦਰ ਉਹਨਾਂ ਨੇ ਮੇਰੀ ਦੁਕਾਨ ਦੇ ਮੈਨੂੰ ਦੇਖਿਆ ਨਹੀਂ ਜੀ ਮੇਰੇ ਭਾਂਜਾ ਜ ਜਿੱਥੇ ਤੱਕ ਮੇਰੀ ਦੁਕਾਨਾ ਹੈ ਉਥੇ ਤੱਕ ਆ ਕੇ ਮੇਰਾ ਅਟੈਕ ਕਰ ਰਿਹਾ ਪੂਰਾ ਉਹਨਾਂ ਨੇ ਕਿੰਨੇ ਲੋਕ ਸੀ ਇਹ 20 25 ਬੰਦੇ ਸੀ ਜੀ ਤੇ ਚੰਦਿਓ ਕੋਣ ਹੈ ਹਾਂਜੀ ਹਾਂ ਮੈਂ ਸ਼ੱਕਰਾਂ ਜਾਂਦਾ ਹਾਂ ਜੀ ਕੋਣ ਹੈ ਜੀ ਇੱਕ ਦਾ ਮੈਨੂੰ ਹੁਣ ਮਾਟਾ ਹੈ ਜੀ ਉਥੇ ਖਾਲਸਾ ਮੱਲੇ ਦਾ ਉਹਦਾ ਮੁੰਡਾ ਹੈ ਮਾਟਾ ਕੀ ਕੰਮ ਕਰਦਾ ਹੈ ਇਹ ਕੋਲਡਿੰਗ ਦਾ ਕੰਮ ਕਰਦਾ ਜੀ ਚਾ ਉਹਨਾਂ ਦਾ ਬੇਟਾ ਹੈ ਹਾਂਜੀ ਉਹਨਾਂ ਦਾ ਬੇਟਾ ਹੈ ਜੀ ਇੱਕ ਮੱਕੜ ਹੈ ਜੀ ਉਹ ਕਹਿੰਦਾ ਮੈਂ ਕਾਲੀ ਦਲ ਦਾ ਪ੍ਰਧਾਨ ਹੈ ਉਹ ਮੈਨੂੰ ਉਹਦਾ ਐਡਰੈਸ ਨਹੀਂ ਪਤਾ ਜੀ ਪਰ ਉਹ ਨਾਮ ਪਤਾ ਚੱਲ ਗਿਆ ਜੀ ਤੇ ਹੁਣ ਕੀ ਪੁਲਿਸ ਨੂੰ ਕੰਪਲੇਨ ਵਗੈਰਾ ਪੁਲਸ ਨੂੰ ਕੋ ਬਲੇਡ ਕਰਾਈ ਸੀ ਜੀ ਉਹ ਹਲੇ ਬਿਆਨ ਖਾਇਆ ਜੀ ਮੇਰਾ ਭਾਂਜਾ ਜਿਹੜਾ ਸੈਲ ਗੁਪਤਾ ਨਾਮ ਹੈ ਉਹ ਐਡਮਿਟ ਸੀ ਜਿੰਦਰਾ ਹਸਪਤਲ ਤੇ ਪੁਲਿਸ ਐਮਰ ਕਟਣ ਤੋਂ ਬਾਅਦ ਉਹਦੇ ਬਿਆਨ ਲਿਖੇ ਗਏ ਜੀ ਹੁਣ 11 12 ਵਜੇ ਪੁਲਿਸ ਬੁਲਾਏਗੀ ਮੈਨੂੰ ਫਰਮਾ ਬਿਆਨ ਲਖਵਾਵਾਂਗੇ ਆਪਣੇ ਜਾ ਕੇ ਉੱਤੇ ਕੀ ਕਹਿਣਾ ਚਾਹੁੰਦੇ ਹੋ ਇੱਕ ਸਾਹੀ ਸਰਪਟ ਕਹਿ ਰਹਾ ਤੇ ਸਾਹੀ ਸਾਡੀ ਵਾਲਾ ਮੈਂ ਗੁੰਡਾ ਗਰਦੀ ਸਰਿਆਹ ਹੋ ਰਹੀ ਹੈ ਜੀ ਦੁਕਾਨਾਂ ਦੇ ਬਾਹਰ ਜਿਹੜਾ ਵੀ ਇਹ ਗੁੰਡਾ ਗਰਦੀ ਕਰਦੇ ਆ ਲੋਕ ਇਦਾਂ ਹਰ ਇੱਕ ਬੰਦਾ ਦੁਕਾਨਦਾਰ ਘਾਰੀ ਬਹਿ ਜਾਏਗਾ ਦੁਕਾਨਾਂ ਦੇ ਬੈਠਣ ਦੀ ਲੋੜ ਹੀ ਨਹੀਂ ਹੈ ਜੇ ਸ਼ਹਿਰ ਵਿੱਚ ਗੁੰਡਾ ਗਰਦੀ ਪੁਲਿਸ ਦੇ ਹੁੰਦੇ ਚੱਲ ਰਹੀ ਹੈ ਪੁਲਿਸ ਨੂੰ ਮੈਂ ਅੱਧੇ ਘੰਟੇ ਪਹਿਲਾਂ ਫੋਨ ਕੀਤਾ ਪੁਲਿਸ ਨੇ ਟਾਈਮ ਤੇ ਨਹੀਂ ਪਹੁੰਚੀ ਪੁਲਿਸ ਵੀ ਟਾਈਮ ਤੇ ਨਹੀਂ ਪਹੁੰਚੀ ਅੱਧੇ ਘੰਟੇ ਪਹਿਲਾਂ ਮੈਂ ਪੁਲਿਸ ਨੂੰ ਤਲਾਹ ਦਿੱਤੀ ਸੀ ਕਿਹੜੇ ਥਾਣੇ ਦੀ ਹੈ ਇੱਕ ਤਵਲੀ ਥਾਣਾ ਜੀ ਤੇ ਸ਼ ਉਨ ਕਿਦਾਂ ਦੀ ਕਾਰਵਾਈ ਦੀ ਮੰਗ ਕਰ ਸਰ ਮੈਂ ਇਹਨਾਂ ਦੇ ਉੱਪਰ ਪਰਚਾ ਕਰਾਉਣਾ ਚਾਹੁੰਦਾ ਜੀ ਮੇਰੀ ਦੁਕਾਨ ਤੇ ਮੇਰੇ ਬੇਟੇ ਨੂੰ ਜਾਨ ਤੋਂ ਮਾਰਨ ਦੀ ਧਮਕੀ ਦੇ ਕੇ ਗਏ ਜੀ ਇਹ ਕੋਈ ਲੁੱਟਖੋ ਵੀ ਹੋਈ ਜਾਂ ਕੁਝ ਪੈਸਾ ਸਰ ਮੇਰੇ ਮੋਬਾਈਲ ਟੁੱਟ ਗਏ ਜੀ ਮੇਰੇ ਦੋਨੋਂ ਦੋ ਮੋਬਾਈਲ ਟੁੱਟ ਗਏ ਜੀ ਤੇ ਕੁਝ ਪੈਸੇ ਪੁੱਛੇ ਪੈਸੇ ਦੀ ਕੋਈ ਧੱਕਮੀ ਕਿੰਨੇ ਹੋਇਆ ਤੁਹਾਨੂੰ ਸਰ ਮੇਰਾ ਭਾਂਜਾ ਜੀ ਮੇਰੇ ਵੀ ਸਿਰ ਤੇ ਉਹਨਾਂ ਨੇ ਸਟੂਲ ਮਾਰੇ ਜੀ ਮੇਰੇ ਡਾਂਗ ਮਾਰੀ ਹੈ ਜੀ ਸਿਰ ਤੇ ਠੀਕ ਹੈ ਮੈਂ ਸਾਈਲ ਕੁਪਤਾ ਜੀ ਚਲ ਜੀ ਕੀ ਕੰਮ ਕਰਦੇ ਹੋ ਆਪਾਂ ਗਾਰਮੈਂਟ ਦਾ ਕੰਮ ਹੈ ਕਿਹੜੀ ਦੁਕਾਨ ਕਿੱਥੇ ਹੈ ਆ ਆਪਣ ਕੀ ਮਾਮਲਾ ਕੀ ਹੋਇਆ ਜੀ ਕੱਲ ਲੜਾਈ ਝਗੜਾ ਹੋਇਆ ਸੀ ਕਿ ਕਿੰਨੇ ਵਜੇ ਦਾ ਟਾਈਮ ਸੀ ਤੇ ਮਾਮਲਾ ਕੀ ਸੀ ਡੇਢ 2 ਵਜੇ ਦਾ ਟਾਈਮ ਸੀਗਾ ਜੀ ਕਿਰਮਤ ਦਾ ਆਗਾ ਆਪਣਾ ਮੋਟਰਸਾਈਕਲ ਏਕ ਟੋ ਖੜਾਣਾ ਆਏ ਸੀਗੇ ਕਿ ਆਪਾਂ ਕਿਹਾਗਾ ਨਾ ਖੜਾਓ ਕੋ ਵਿਚਕਾਰ ਖੜਾ ਰਹੇ ਸੀਗੇ ਜੀ ਸਾਈਡ ਤੇ ਕਹਿੰਦਾ ਮੈਂ ਤਾਂ ਇੱਥੇ ਹੀ ਖੜਾਵਾਂਗਾ ਜੀ ਮੈਂ ਤਾਂ ਕਾਲੀ ਦਰਦਾ ਪ੍ਰਧਾਨ ਹਾਂਗਾ ਮੇਰੀ ਚੜ੍ਹ ਤੇ ਚੱਲਦੀ ਹੈਗੀ ਗੁੰਡਾ ਕਰਦੀ ਚੱਲਦੀ ਹੈ ਜੀ ਕੋਣ ਸੀ ਬੰਦਾ ਇਹ ਇੱਕ ਤਾਂ ਗਰਮ ਦਾ ਮਾਟਾ ਦੇ ਮੁੰਡਾ ਕਰਨੇ ਜੀ ਇੱਕ ਹੋਰ ਹੈਗਾ ਜੀ ਮੁੰਡਾ ਹੈਗਾ ਪਹਿਲਾਂ ਵੀ ਕਦੀ ਲੜਾਈ ਝਗੜਾ ਹੋਇਆ ਤੁਹਾਡੇ ਨਾਲ ਜੀ ਨਾ ਜੀ ਨਾ ਬਸ ਪਾਰਕਿੰਗ ਨੂੰ ਲੈ ਕੇ ਮੇਰੇ ਲੱਗੀਆਂ ਹੀ ਸੱਟਾਂ ਗਨਮੰਦਰ ਹੱਤਾਂ ਤੇ ਮਾਰੀ ਆਗੇ ਜੀ ਨਾਲ ਲੋਕਾਂ ਕੋਲ ਕਾਫੀ ਚੀਜ਼ਾਂ ਸੀਗੀਆਂ ਜੀ ਹੱਥ ਦੇ ਵਿੱਚ ਪਾਏ ਹੋਏ ਸੀ ਕੜੇ ਵਗੈਰਾ ਪਾਏ ਹੋਏ ਸੀ ਕਿ ਬੋਤਲਾਂ ਲੈ ਕੇ ਆਏ ਹੋਏ ਸੀ ਕਿ ਲਾਟੀਆਂ ਮਾਰੀ ਉਹਨਾਂ ਨੇ ਕਿਹੜੀਆਂ ਬੋਤਲਾਂ ਲੈ ਕੇ ਆਏ ਸੀ ਉਹ ਸੋਡੇ ਦੀ ਬੋਤਲ ਲੈ ਕੇ ਆਏ ਸੀਗੇ ਜੀ ਮਾਰਨ ਵਾਸਤੇ ਆ ਕੇ ਬੀਅਰ ਦੀ ਬੋਤਲ ਸੀ ਕੰਪਲੇਨ ਕੀਤੀ ਹੈ ਤੁਸੀਂ ਹਾਂਜੀ ਕੀਤੀ ਹੈ ਜੀ ਕਾਰਵਾਈ ਦੀ ਕੀ ਹੋਈ ਆ ਪੁਲਸਾਈ ਦੀ ਮੌਕੇ ਤੇ ਮੌਕੇ ਤੇ ਹੀ ਅੱਧੇ ਘੰਟੇ ਬਾਅਦ ਆਈ ਸੀ ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਕਾਰਵਾਈ ਉਹ ਹੀ ਜੋ ਬੰਦੀ ਹੁੰਦੀ ਹੈ ਜੀ ਕਾਨੂੰਨ ਦਾ ਕਾਰਵਾਈ ਆਪਣੇ ਕਿੱਦੀਆਂ ਸੱਟਾਂ ਲੱਗੀਆਂ ਤੁਹਾਨੂੰ ਮੇਰੇ ਹ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਵੀਰ ਸਰਦੋ ਸਿੰਘ ਹੈ ਜਿਨ੍ਹਾਂ ਨੇ ਅਟੈਕ ਕੀਤਾ ਉਹਨਾਂ ਦੀ ਪਛਾਣ ਹੈ ਤੁਹਾਨੂੰ ਹਾਂਜੀ ਵੀਰੇ ਇੱਕ ਤਾਂ ਉਹ ਹੈ ਆਪਣਾ ਖਾਲਸਾ ਮੱਲੇ ਵਾਲਾ ਮਾਟਾ ਕੋਲਡਰਿੰਗ ਵਾਲਾ ਦਾ ਮੁੰਡਾ ਤੇ ਦੋ ਤਿੰਨ ਮੁੰਡੇ ਹੋਰ ਹੈ ਉੱਥੇ ਦੇ ਤੁੰਗਪੁਰਾ ਬਾਜ਼ਾਰ ਦੇ ਤੇ ਬਾਕੀ ਸਾਰੇ ਦੰਦ ਦੀਆਂ ਵੀਰੇ ਬਾਕੀ ਫੇਸ ਟੂ ਫੇਸ ਮਾਟਾ ਕੋਲਡਰਿੰਗ ਵਾਲਾ ਕਿਹੜਾ ਹੈ ਮਾਟਾ ਕੋਲਡਰਿੰਗ ਖਾਲਸਾ ਮੱਲੇ ਵੀਰੇ ਉਹਨਾਂ ਦੀ ਦੁਕਾਨ ਹੈ ਤੇ ਉਹਨਾਂ ਦਾ ਬੇਟਾ ਵੀ ਕਰਦਾ ਮੈਨੂੰ ਕਰੀਕਲ 2 ਵਜੇ ਮਿਨੀ ਮਾਰਕੀਟ ਦੇ ਵਿੱਚ ਲੜਾਈ ਝਗੜਾ ਹੋਇਆ ਹੈ ਮਾਮਲਾ ਕੀ ਸੀ ਹਾਂਜੀ ਉੱਥੇ ਕੋਈ ਪਾਰਕਿੰਗ ਹੁੰਦੇ ਇਸ਼ੂ ਨੂੰ ਲੈ ਕੇ ਉੱਥੇ ਲੜਾਈ ਝਗੜਾ ਹੋਇਆ ਤੇ ਉਹਦੀ ਵੀਡੀਓ ਵੀ ਕਾਫੀ ਵਾਇਰਲ ਹੋਈ ਹੈ ਤੇ ਜਿਸ ਦੇ ਤਹਿਤ ਇੱਕ ਸਾਹਜਨਾ ਦਾ ਵਿਅਕਤੀ ਦਾਖਲ ਹੋਇਆ ਜਿਹਦੇ ਸਾਡੇ ਏਐਸਪੀ ਪ੍ਰਤਾਪ ਸਿੰਘ ਉਹਦੇ ਬਿਆਨ ਤਹਿਰੀਰ ਕਰਨ ਜਾ ਰਹੇ ਨੇ ਜੋ ਵੀ ਬਿਆਨਾਂ ਮੁਤਾਬਕ ਕਾਰਵਾਈ ਬਣਦੀ ਹੋਊਗੀ ਉਹਦੇ ਤਹਿਤ ਕਾਨੂੰਨੀ ਕਾਰਵਾਈ ਅਮਲੀਆ ਨਹੀਂ ਹੋਵੇ ਫਿਰ ਕਿੰਨੇ ਲੋਕ ਸੀ ਹਮਲਾ ਕਰੁੰਗਾ ਨੇ ਪੁੱਛਿਆ ਵੀਡੀਓ ਤੇ ਚਾਰ ਪੰਜ ਜਣੇ ਦਿਖ ਰਹੇ ਨੇ ਬਾਕੀ ਉਹਨਾਂ ਦੇ ਬਿਆਨਾਂ ਦੇ ਮੁਤਾਬਕ ਕੀ ਕਾਰਵਾਈ ਕੀਤੀ ਜਾਊਗੀ ਕੁਝ ਗ੍ਰਿਫਤਾਰੀ ਹੋਈ ਹੈ ਜਾਂ ਨਹੀਂ ਹਜੇ ਅਸੀਂ ਬਿਆਨ ਕਲੰਦ ਕਰ ਰਹੇ ਹਾਂ ਉਹਨਾਂ ਦੇ ਬਿਆਨਾਂ ਤੋਂ ਬਾਅਦ ਹੀ ਐਫਆਈਆਰ ਕਰਕੇ ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ